ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਪਸ਼ਮੀਨੇ ਦੇ ਸੂਟ ਨਾਲ ਦੀ ਸਲਵਾਰ ਦੀ ਕਟਿੰਗ ਕਰਾਂਗੇ। ਇਹ ਸਲਵਾਰ ਬਾਰਡਰ ਵਾਲੀ ਹੈ, ਇਸ ਦੇ ਦੋਨੇ ਸਾਈਡਾਂ ਤੇ ਬਾਰਡਰ ਬਣਿਆ ਹੋਇਆ ਸੀ ਇਸ ਤਰ੍ਹਾਂ। ਤੇ ਇਹ ਪਣੇ ਲੋਟ ਇੰਨਾ ਹੀ ਕੱਪੜਾ ਆਪਣੇ ਕੋਲ ਹੁੰਦਾ, ਬਹੁਤ ਪਣਾ ਛੋਟਾ ਹੁੰਦਾ ਇਹਦਾ। ਤੇ ਆਹ ਆਪਾਂ ਦੋਨੇ ਜਣੇ ਬਾਰਡਰ ਜੋੜ ਕੇ ਇਸ ਤਰ੍ਹਾਂ ਰੱਖ ਲੈਣੇ ਆ। ਇਸ ਤਰ੍ਹਾਂ ਆਪਾਂ ਦੋਨੇ ਬਾਰਡਰ ਦੂਰੇ ਕਰਕੇ ਪਹਿਲਾਂ ਇਸ ਤਰ੍ਹਾਂ ਰੱਖ ਕੇ ਇਹਨਾਂ ਨੂੰ ਆਪਾਂ ਇਸ ਤਰੀਕੇ ਨਾਲ ਰੱਖ ਲੈਣਾ, ਇਸ ਤਰ੍ਹਾਂ। ਇਹ ਪੁੱਠਾ ਪਾਸਾ ਆਪਣਾ। ਹੁਣ ਆਪਾਂ ਇੱਥੋਂ ਰੱਖ ਕੇ ਆਪਾਂ ਇਹਦੀ ਲੈਂਥ ਮਿਣਨੀ ਹੈ। ਇਹਦੇ ਵਿੱਚ ਆਪਾਂ ਨੀਚੇ ਤੋਂ 1 ਇੰਚ ਛੱਡਾਂਗੇ। ਇਹ 1 ਇੰਚ ਤੋਂ ਘੱਟ ਰਹਿੰਦਾ ਆਪਣੇ ਕੋਲੇ, ਬਸ ਜਿੰਨਾ ਵੀ ਹੈ ਇੰਨਾ ਹੀ ਆਪਾਂ ਰੱਖ ਲੈਣਾ, ਜਿੰਨਾ ਆਪਣੇ ਕੋਲੇ ਬਚਦਾ, ਪੌਣਾ ਕੁ ਇੰਚ ਹੈ, ਉਸ ਹਿਸਾਬ ਨਾਲ ਆਪਾਂ ਨਿਸ਼ਾਨ ਲਾ ਲੈਣਾ। ਇਹ ਆਪਾਂ ਇੱਥੇ ਕੱਟ ਕਰ ਦੇਣੇ ਇਹਦੇ ਲੂੰ ਜਿਹੇ ਜਿਹੜੇ ਸਾਰੇ ਕੱਟ ਦੇਣੇ ਆਪਾਂ ਇਸ ਤਰ੍ਹਾਂ। ਇਹ ਆਪਾਂ ਕੱਟ ਕਰਤੇ। ਹੁਣ ਆਪਾਂ ਇਹਦੀ ਲੰਬਾਈ ਇੱਥੋਂ ਰੱਖ ਕੇ ਮਿਣਨੀ ਹੈ। ਇਹ ਆਪਾਂ ਸਲਵਾਰ ਕਰਨੀ ਹੈ 35 ਇੰਚ ਦੀ ਹਿਸਾਬ ਨਾਲ ਸਲਵਾਰ ਦੀ ਕਟਾਈ ਕਰਾਂਗੇ। 35 ਇੰਚ ਸਲਵਾਰ ਹੈ ਤਿਆਰ ਆਪਣੇ ਕੋਲੇ, ਤੇ 35 ਦੇ ਵਿੱਚੋਂ ਆਪਾਂ ਹਮੇਸ਼ਾ 4 ਇੰਚ ਦੀ ਬੈਲਟ ਪਾਉਣੇ ਹੁੰਦੇ ਆ। ਬਸ ਆਪਾਂ ਟੋਟਲ ਅਗਲੇ ਦੀ ਸਲਵਾਰ ਦੀ ਲੈਂਥ ਮਿਣਨੀ ਆ। ਜਿੰਨੀ ਅਗਲੀ ਸਲਵਾਰ ਦੀ ਲੈਂਥ ਹੈ ਉਸ 'ਚੋਂ ਆਪਾਂ 3 ਮਾਈਨਸ ਕਰ ਦੇਣੇ ਆ। ਜਿਵੇਂ ਉਹਨਾਂ ਦੀ ਸਲਵਾਰ ਹੈਗੀ ਆ 35 ਇੰਚ, ਜਿਵੇਂ ਆਪਾਂ 35 ਇੰਚ ਦੀ ਕਟਾਈ ਕਰਨੀ ਹੈ, ਆਪਾਂ 35 ਚੋਂ 3 ਮਾਈਨਸ ਕਰ ਦੇਣੇ ਆ। ਇਹ ਆਪਣੇ ਕੋਲੇ 32 ਇੰਚ ਰਹਿ ਗਏ। ਆਪਾਂ 32 ਤੇ ਨਿਸ਼ਾਨ ਲਾ ਲੈਣਾ। ਤੇ ਇਹਦੀ ਆਪਾਂ ਪੌਂਚੇ ਦੇ ਕੋਲੋਂ ਤਿਆਰ ਸਲਵਾਰ ਆਪਾਂ 34 ਕਰਨੀ ਆ। 1 ਇੰਚ ਦੀ ਆਪਾਂ ਕਾਟ ਪਾਵਾਂਗੇ। ਤੇ ਇਹ ਆਪਣਾ ਇੱਥੋਂ ਰੱਖ ਕੇ 31 ਦੇ ਹਿਸਾਬ ਨਾਲ ਇੱਥੋਂ ਆਪਾਂ 34 ਤਿਆਰ ਕਰਨੀ ਹੈ, 31 ਤੇ ਨਿਸ਼ਾਨ ਲਾਉਣਾ, ਇੱਕ ਆਪਾਂ 32 ਦੇ ਹਿਸਾਬ ਨਾਲ ਪਹਿਲਾਂ ਆਪਾਂ ਕਟਾਈ ਕਰਦੇ ਹਾਂ। ਇਸ ਹਿਸਾਬ ਨਾਲ ਆਪਾਂ ਇੱਧਰਲੀ ਸਾਈਡ ਤੋਂ ਵੀ 32 ਤੇ ਲਗਾ ਲਾਂਗੇ। ਇਸ ਤਰ੍ਹਾਂ ਆਪਾਂ ਨਿਸ਼ਾਨ ਲਾ ਕੇ ਇਹਨੂੰ ਆਪਾਂ ਇਸ ਤਰ੍ਹਾਂ ਮਿਲਾ ਲੈਣਾ, ਇਸ ਨਿਸ਼ਾਨ ਤੋਂ ਇਸ ਨਿਸ਼ਾਨ ਦੇ ਨਾਲ ਇਸ ਤਰ੍ਹਾਂ ਰੱਖ ਕੇ ਆਪਾਂ ਮਿਲਾਵਾਂਗੇ। ਇਹ ਆਪਣੀ ਹੋ ਗਈ। ਜਿਹੜਾ ਆਪਾਂ ਪਹਿਲਾਂ ਪੌਂਚੇ ਇੱਧਰੋਂ ਮਿਣ ਲਾਂਗੇ। ਪੌਂਚਾ ਆਪਣਾ ਹੈਗਾ 7 ਇੰਚ ਤਿਆਰ। ਇੱਥੇ ਆਪਾਂ 7 ਤੇ ਨਿਸ਼ਾਨ ਲਾ ਲਾਂਗੇ ਇੱਕ, ਵਿੱਚ ਆਪਾਂ 1.5 ਇੰਚ ਵਿੱਚ ਰੱਖਾਂਗੇ। ਇਸੇ ਤਰ੍ਹਾਂ ਇੱਥੋਂ 7 ਲਾਇਆ ਆਪਾਂ, 7 ਦੇ ਹਿਸਾਬ ਨਾਲ ਇੱਥੇ ਆਪਾਂ 8 ਦੇ ਹਿਸਾਬ ਨਾਲ ਲਾ ਲਾਂਗੇ ਬਾਰਡਰ ਦੇ ਉੱਪਰ। ਇੱਥੇ ਵੀ ਆਪਣਾ 1.5 ਇੰਚ। ਇਸ ਤਰ੍ਹਾਂ ਆਪਣੀ ਇਹ ਕਾਟ ਪਾਵਾਂਗੇ ਇਸ ਤਰੀਕੇ ਨਾਲ। ਹੁਣ ਅੱਗੇ ਆਪਾਂ ਹਾਂਜੀ, ਹੁਣ ਆਪਾਂ ਇਹਨੂੰ ਇੱਥੋਂ ਆਪਾਂ 1.5 ਇੰਚ ਆਪਾਂ ਵੱਧ ਰੱਖ ਲੈਣਾ। ਇੱਥੇ ਦੇਖ ਸਕਦੇ ਹੋ 1.5 ਇੰਚ ਆਪਾਂ 1.5 ਇੰਚ ਵੱਧ ਰੱਖ ਲਿਆ। ਹੁਣ ਆਪਾਂ ਜਿਹੜਾ ਇਹ ਨਿਸ਼ਾਨ, ਇਹ ਆਪਾਂ ਜਿਹੜਾ 34 ਦਾ ਨਿਸ਼ਾਨ ਉਹਦੇ ਨਾਲ ਮਿਲਾਉਣਾ ਆਪਾਂ। ਇਹ ਇੱਥੋਂ ਆਹ ਨਿਸ਼ਾਨ ਜਿਹੜਾ ਆਪਣਾ 1.5 ਇੰਚ ਰੱਖਿਆ ਹੋਇਆ ਉਹਦੇ ਨਾਲ ਮਿਲਾਵਾਂਗੇ ਇਸ ਤਰ੍ਹਾਂ। ਇਹ ਆਪਾਂ ਨਿਸ਼ਾਨ ਇਸ ਤਰ੍ਹਾਂ ਲਾ ਕੇ ਇਹਨੂੰ ਕੱਟ ਕਰ ਲੈਣਾ। ਮੂਹਰੋਂ ਆਪਣੀ ਜਿਹੜੀ ਸਲਵਾਰ ਉਹ ਡਿੱਗਮੀ ਨਹੀਂ ਬਣਦੀ, ਮੂਹਰੋਂ ਆਪਣੀ 34 ਇੰਚੀ ਤਿਆਰ ਹੋਊਗੀ। ਤੇ ਇਹ ਇਸ ਤਰ੍ਹਾਂ ਆਪਾਂ ਤਾਂ ਕਰਨਾ ਕਿਉਂਕਿ ਭਾਰੀ ਸਲਵਾਰ ਬਣਾਉਣੀ ਇੱਕ, ਤੇ ਇਹਦੇ ਨਾਲ ਆਪਾਂ ਕੁੰਦਾ ਹੋਰ ਨਾਲ ਕੱਟਾਂਗੇ। ਇਸ ਤਰ੍ਹਾਂ ਆਪਾਂ ਇਹਨੂੰ ਕੱਟ ਕਰ ਲੈਣਾ ਇਸ ਤਰੀਕੇ ਨਾਲ। ਇਹ ਆਪਣੀ ਇੱਥੋਂ ਚੱਕਵੀਂ ਸਲਵਾਰ, ਖੜਮੀ ਜਿਹੜੀ ਸਲਵਾਰ ਬਣਾਉਣੀ, ਇਹ ਕਾਟ ਪਾਉਣੀ ਹੈ। ਹੁਣ ਆਪਾਂ ਇਸ ਨੂੰ ਇਸ ਤਰ੍ਹਾਂ ਰੱਖਾਂਗੇ। ਇਹ ਆਪਣੇ ਕੋਲ ਕੱਪੜਾ ਹੋ, ਇਹਨੂੰ ਇਸ ਤਰੀਕੇ ਨਾਲ ਇੱਦਾਂ ਰੱਖਾਂਗੇ। ਆਹ ਦੇਖ ਸਕਦੇ ਆ, ਆਹ ਚੀਜ਼ ਤੋਂ ਆਪਾਂ ਇੰਨਾ ਵੱਧ ਰੱਖਤਾ ਸੀ। ਹੁਣ ਆਪਾਂ ਪਰੇ ਨੂੰ ਦੂਸਰਾ ਆਪਾਂ ਨਾਲ ਜੋੜਨਾ ਇਹਨੂੰ। ਹਾਂਜੀ, ਤੁਸੀਂ ਦੇਖ ਸਕਦੇ ਹੋ ਜਿਵੇਂ ਆਪਣਾ ਆਹ ਉੱਪਰੋਂ ਕੱਪੜਾ ਲਿਆ, ਆਹ ਵੀ ਦੇਖ ਸਕਦੇ ਆ, ਆਪਣਾ ਉੱਪਰੋਂ ਕੱਪੜਾ ਲਿਆ ਉੱਧਰਲੀ ਸਾਈਡ ਤੋਂ, ਜਿਹੜਾ ਕਾਟ ਵਾਲਾ ਪਾਸਾ ਆਪਾਂ ਇੱਧਰਲੀ ਸਾਈਡ ਰੱਖ ਲਿਆ। ਇਹ ਆਪਾਂ ਜੇ ਆਪਾਂ ਇਸ ਤਰ੍ਹਾਂ ਬਣਾਉਣੀ ਆ ਤਾਂ ਇੰਨਾ ਹੀ ਆਪਾਂ ਇੱਥੋਂ ਝੋਲੀ ਰੱਖ ਕੇ ਵੀ ਉਹਦੇ ਨਾਲ ਆਪਾਂ ਮਿਲਾ ਸਕਦੇ ਹਾਂ। ਜਿਹੜੀ ਆਪਾਂ ਉਹ ਨਿਸ਼ਾਨ ਹੈ ਉਹਦੇ ਨਾਲ ਆਪਾਂ ਇਸ ਤਰ੍ਹਾਂ ਮਿਲਾ ਕੇ ਇੱਧਰੋਂ ਝੋਲੀ ਰੱਖ ਲੈਂਦੇ ਹਾਂ। ਇਸ ਤਰ੍ਹਾਂ ਵੀ ਇੰਨੀ ਕੁ ਜੇ ਬਣਾਉਣੀ ਆਪਾਂ ਇਸ ਤਰੀਕੇ ਨਾਲ, ਤੇ ਇਹ ਆਪਣੇ ਕੋਲ ਇੰਨੀ ਕੁ ਭਾਰੀ ਬਣ ਜੂਗੀ। ਪਰ ਜੇ ਇਸ ਤੋਂ ਵੱਧ ਭਾਰੀ ਕਰਨੀ ਹੈ ਸਲਵਾਰ, ਤੇ ਆਹ ਪਾਸਾ ਆਪਣੇ ਕੋਲੇ ਗੋਲ ਆ ਹਲੇ ਇੱਧਰਲੀ ਸਾਈਡ, ਤੇ ਇਹ ਆਪਾਂ ਇਸ ਤਰ੍ਹਾਂ ਖੋਲ੍ਹ ਕੇ ਆਹ ਦੇਖ ਸਕਦੇ ਹੋ ਤੁਸੀਂ, ਇਸ ਤਰ੍ਹਾਂ ਆਪਾਂ ਖੋਲ੍ਹ ਕੇ ਇਸ ਨੂੰ ਇਸ ਤਰੀਕੇ ਨਾਲ ਆਪਾਂ ਇਸ ਤੋਂ ਵੀ ਜ਼ਿਆਦਾ ਘੇਰ ਬਣਾ ਸਕਦੇ ਹਾਂ। ਆਹ ਦੇਖ ਸਕਦੇ ਹਾਂ, ਇਹ ਆਪਣੇ ਨਿਸ਼ਾਨ ਸਿਲਾਈ ਇੰਨਾ ਪਹੁੰਚਾ ਇੰਨਾ ਰੱਖਣਾ, ਆਹ ਆਪਣਾ ਐਕਸਟਰਾ ਕੱਪੜਾ ਜਿਹੜਾ ਰੱਖਿਆ। ਤੇ ਹੁਣ ਆਪਾਂ ਇਸ ਸਾਈਡ ਤੋਂ ਜਿਹੜਾ ਫਾਲਤੂ ਕਾਟ ਵਾਲਾ ਇਹ ਆਪਾਂ ਲਾਹ ਦੇਣਾ। ਇੱਧਰੋਂ ਆਪਾਂ 34 ਇੰਚ ਰੱਖਿਆ, ਇਹ ਕਾਟ ਪਾਈ ਹੈ ਇਹਦੀ, ਕਿਉਂਕਿ ਆਪਣੀ ਫਿਰ ਇੱਧਰੋਂ ਹੈ ਭਾਰੀ ਭਾਰੀ ਸਲਵਾਰ ਬਣ ਜਾਂਦੀ ਹੈ। ਤੇ ਆਹ ਦੇਖੋ ਤੁਸੀਂ, ਹੁਣ ਆਪਣਾ ਆਹ ਚੀਜ਼ ਹੈ ਜਿਹੜੀ ਇਹ ਆਪਾਂ ਕੱਟ ਕਰ ਦੇਣੀ ਹੈ ਇਸ ਤਰੀਕੇ ਨਾਲ। ਇਹ ਕੱਟ ਕਰਕੇ ਆਪਾਂ ਉੱਪਰੋਂ ਹੁਣ ਆਪਾਂ ਇੱਥੋਂ ਝੋਲੀ ਦਾ ਆਪਾਂ ਨਿਸ਼ਾਨ ਲਾ ਲਿਆ ਇਹਦਾ। ਝੋਲੀ ਦਾ ਨਿਸ਼ਾਨ ਆਪਾਂ 10 ਇੰਚ 'ਤੇ ਲਾਵਾਂਗੇ। ਆਹ ਦੇਖ ਸਕਦੇ, ਇਹ ਆਪਾਂ 10 ਇੰਚ 'ਤੇ ਨਿਸ਼ਾਨ ਲਾਇਆ ਇਸ ਤਰ੍ਹਾਂ।
ਆਹ ਦੇਖੋ, ਇਸ ਤਰ੍ਹਾਂ ਇੱਥੋਂ ਇੱਕ ਰੱਖ ਕੇ ਆਪਾਂ 10 ਤੇ ਨਿਸ਼ਾਨ ਲਾ ਲਿਆ। 10 ਇੰਚ ਆਪਾਂ ਝੋਲੀ ਦਾ ਰੱਖਾਂਗੇ। ਉੱਪਰ ਆਪਾਂ 4 ਇੰਚ ਦੀ ਬੈਲਟ ਪਾਉਣੀ ਹੁੰਦੀ, ਸਿਲਾਈ 'ਚ ਆ ਕੇ ਆਪਣੀ ਝੋਲੀ ਸਹੀ ਆਪਣੀ 12 12.5 ਰਹਿ ਜਾਂਦੀ ਹੈ। ਤੇ ਇਹ ਆਪਾਂ 10 ਇੰਚ ਤੇ ਨਿਸ਼ਾਨ ਲਾ ਲੈਣਾ। ਫਿਰ ਆਪਾਂ ਇਸ ਨਿਸ਼ਾਨ ਨੂੰ ਇਸ ਤਰੀਕੇ ਨਾਲ ਆਪਾਂ ਉਹਦੇ ਨਾਲ ਮਿਲਾਤਾ, ਦੇਖ ਸਕਦੇ ਤੁਸੀਂ, ਉਹਦੇ ਨਾਲ ਆਪਾਂ ਇਸ ਤਰ੍ਹਾਂ ਮਿਲਾ ਕੇ ਇਹ ਆਪਣੇ ਕੋਲੇ ਘੇਰ ਕਾਫੀ ਜ਼ਿਆਦਾ ਬਣ ਗਿਆ ਹੈ, ਦੇਖ ਸਕਦੇ ਤੁਸੀਂ। ਦੇਖੋ, ਇਹ ਇੰਨਾ ਘੇਰ ਬਣ ਗਿਆ ਆਪਣੇ ਕੋਲੇ ਬਾਰਡਰ ਵਾਲੀ ਸਲਵਾਰ ਦਾ। ਬਹੁਤ ਛੋਟੇ ਪਣੇ ਵਾਲੀ ਸੀ ਇਹ, ਤੇ ਇਹਦਾ ਫੇਰ ਬਹੁਤ ਸੋਹਣਾ ਬਣ ਗਿਆ। ਆਹ ਦੇਖੋ, ਹੁਣ ਆਪਾਂ ਇੱਥੋਂ ਕਾਟ ਆਹ ਇਸ ਤਰ੍ਹਾਂ ਪਾ ਦੇਣੀ ਹੈ ਉਹਦੇ ਕੱਟ ਕੇ। ਜਿਹੜਾ ਆਪਣਾ ਦੋ ਪੀਸ ਆ ਆਪਣੇ ਕੋਲੇ, ਤੇ ਦੋ ਪੀਸ ਆਪਾਂ ਇਸ ਸਾਈਡ ਤੋਂ ਕੱਟਾਂਗੇ ਤੇ ਪਰਲੀ ਸਾਈਡ ਆਪਣਾ ਬੈਲਟ ਦਾ ਵੀ ਬਚ ਜੂਗਾ। ਇਹ ਆਪਾਂ ਕੱਟ ਕਰਕੇ ਤੁਹਾਨੂੰ ਦਿਖਾਉਣੇ ਆ। ਹਾਂਜੀ, ਹੁਣ ਆਪਾਂ ਕੱਟਾਂਗੇ ਇਹਦੀ ਬੈਲਟ। ਬੈਲਟ ਇਹਦੀ 23 ਇੰਚ ਤਿਆਰ ਹੈ, ਆਪਾਂ 1 ਇੰਚ ਵੱਧ ਰੱਖਣੀ ਹੈ, 24। ਆਪਾਂ 24, 24.25, ਇਹਦੇ ਧਾਗੇ ਨਿਕਲਦੇ ਥੋੜ੍ਹੀ ਜਿਹੀ ਬਸ ਆਪਣੇ ਹਿਸਾਬ ਨਾਲ ਹੀ ਵੱਧ ਰੱਖ ਲੈਣੀ ਹੈ। ਤੇ ਇਹ ਆਪਾਂ 24.25 ਕੱਟ ਕਰ ਲੈਣੀ ਬੈਲਟ। ਹੁਣ ਆਪਾਂ ਇਹਦੀ ਬੈਲਟ ਦੀ ਕਟਿੰਗ ਕਰ ਦੇਣੀ ਹੈ। ਹੁਣ ਆਪਣੀ ਸਲਵਾਰ ਦੀ ਹੋ ਗਈ ਸਾਰੀ ਕਟਿੰਗ, ਇਹ ਬੈਲਟ ਹੋ ਗਈ। ਇਹ ਆਪਾਂ ਜਿਹੜੇ ਪੌਂਚੇ ਕੱਟੇ ਸੀ ਇਸ ਤਰ੍ਹਾਂ ਆ ਹੋ ਗਏ ਦੋਨੇ ਪੀਸ ਪੌਂਚੇ ਲਾਏ ਸੀ ਜਿਹੜੇ ਸਨ, ਇਹ ਆਪਣੇ ਹੋ ਗਏ ਕੁੰਦੇ। ਇਹ ਆਪਣੇ ਕੋਲੇ ਹੁਣ ਕੁੰਦੇ ਵੀ ਚਾਰੇ ਪੀਸ ਹੋ ਗਏ, ਇਸ ਤਰ੍ਹਾਂ ਚਾਰ ਪੀਸ ਕੱਟੇ ਗਏ। ਇਹ ਆਪਣੇ ਕੋਲੇ ਦੇਖ ਸਕਦੇ ਤੁਸੀਂ ਕਿੰਨਾ ਫੇਰ ਬਣ ਗਿਆ ਇਹਦਾ। ਦੇਖੋ, ਉੱਪਰੋਂ ਆਪਾਂ ਸੈੱਟ ਕਰਕੇ ਵੀ ਇਸ ਤਰ੍ਹਾਂ ਰੱਖ ਸਕਦੇ ਹਾਂ ਵੀ। ਦੇਖੋ, ਬਹੁਤ ਵੱਡੇ ਫੇਰ ਬਣ ਗਿਆ ਇਹਦਾ, ਦੇਖ ਸਕਦੇ ਆ। ਤੇ ਜੇ ਤੁਸੀਂ ਵੀ ਇਸ ਤਰੀਕੇ ਨਾਲ ਕਟਿੰਗ ਕਰੋਗੇ, ਇਹ ਬਾਰਡਰ ਵਾਲੀ ਸਲਵਾਰ ਜਿਹੜੀ ਛੋਟੇ ਪਣੇ ਦੀ ਆਉਂਦੀ ਹੈ, ਤੇ ਅੱਜ ਕੱਲ੍ਹ ਬਹੁਤ ਜ਼ਿਆਦਾ ਇਹੀ ਸਲਵਾਰਾਂ ਆ ਰਹੀਆਂ ਸਿਲਾਈ ਕਰਨ ਵਾਸਤੇ। ਜਿਵੇਂ ਇਸ ਤਰ੍ਹਾਂ ਨੀਚੇ ਬਾਰਡਰ ਹੁੰਦਾ, ਛੋਟਾ ਪਣਾ ਹੁੰਦਾ ਇਹਦਾ, ਤੇ ਆਪਾਂ Heavy salwar ਇਸ ਤਰ੍ਹਾਂ ਤਰੀਕੇ ਨਾਲ ਹੀ ਬਣਾ ਸਕਦੇ ਆ ਤੁਸੀਂ। ਹੁਣ ਆਪਾਂ ਇਹਨੂੰ ਕਰਾਂਗੇ ਸਟਿਚ ਤੇ ਸਲਵਾਰ ਆਪਣੀ ਸਾਰੀ ਕਟਿੰਗ ਹੋ ਗਈ। ਤੇ ਜੇ ਤੁਹਾਨੂੰ ਵੀਡੀਓ ਵਧੀਆ ਲੱਗੇ, ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲੈਣਾ। ਧੰਨਵਾਦ।